ਸੀਐਮ ਦੀ ਯੋਗਸ਼ਾਲਾ ਲੋਕਾਂ ਦੇ ਲਈ ਵਰਦਾਨ ਸਾਬਿਤ ਹੋ ਰਹੀ ਹੈ। ਬਹੁਤ ਸਾਰੇ ਲੋਕ ਜੋ ਜੋੜਾਂ ਦੇ ਦਰਦ, ਫਰੋਜ਼ਨ ਸ਼ੋਲਡਰ, ਸਾਹ ਸੰਬੰਧੀ ਅਤੇ ਤਣਾਅ ਵਰਗੀਆਂ ਸਮੱਸਿਆਵਾਂ ਤੋਂ ਪੀੜਤ ਸਨ, ਯੋਗ ਕਰਨ ਦੇ ਨਾਲ ਠੀਕ ਹੋ ਰਹੇ ਹਨ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਇਹ ਉਪਰਾਲਾ ਆਮ ਲੋਕਾਂ ਲਈ ਸਰੀਰਕ ਅਤੇ ਮਾਨਸਿਕ ਬਿਮਾਰੀਆਂ ਤੋਂ ਯੋਗ ਰਾਹੀਂ ਰਾਹਤ ਪਾਉਣ 'ਚ ਮਦਦਗਾਰ ਸਾਬਿਤ ਹੋ ਰਿਹਾ ਹੈ। ਸੀਐਮ ਦੀ ਯੋਗਸ਼ਾਲਾ ਨੇ ਸੂਬੇ ਦੇ ਲੋਕਾਂ ਨੂੰ ਆਪਣੀ ਜੀਵਨ ਸ਼ੈਲੀ ਬਦਲ ਕੇ ਸਿਹਤ ਪ੍ਰਤੀ ਜਾਗਰੂਕ ਕਰਨ 'ਚ ਮਦਦ ਕੀਤੀ ਹੈ। ਹੁਣ ਤੱਕ ਪੰਜ ਲੱਖ ਤੋਂ ਵੀ ਵੱਧ ਨਾਗਰਿਕਾਂ ਨੇ ਇਸ ਪ੍ਰੋਗਰਾਮ ਦਾ ਲਾਭ ਉਠਾਇਆ ਹੈ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਮਨਦੀਪ ਹੈ। ਮੈਂ ਯੋਗਾ ਸਤੰਬਰ ਤੋਂ ਜੁਆਇਨ ਕੀਤਾ ਹੈ। ਮੈਨੂੰ ਥਾਇਰਾਇਡ, ਅਸਥਮਾ ਦੀ ਪ੍ਰੋਬਲਮ ਸੀ। ਮੈਂ ਇੱਥੇ ਯੋਗਾ ਆਉਣ ਨਾਲ ਮੇਰੀ ਕਾਫੀ ਪ੍ਰੋਬਲਮ ਦੂਰ ਹੋਈਆਂ ਹਨ ਅਤੇ ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
Dainik Savera ਟੀਵੀ ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦ ਹਾਂ ਬੱਲੂਆਣਾ ਹਲਕਾ ਦੇ ਪਿੰਡ ਬੁਰਜਾਂ ਦੇ ਵਿੱਚ, ਜਿੱਥੇ ਅਚਾਨਕ ਮੌਸਮ ਬਦਲਿਆ ਤੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਇੱਕ ਪਾਸੇ ਪੰਜਾਬ ਰਾਜਸਥਾਨ ਬਾਰਡਰ ਦੇ ਨਾਲ ਗੰਗਾਨਗਰ ਜ਼ਿਲ੍ਹੇ ਦੇ ਵਿੱਚ ਜਿਹੜਾ ਬਾਰਿਸ਼ ਕਾਰਨ ਕਰਕੇ ਹੜ੍ਹ ਜੈਸੇ ਹਾਲਾਤ ਨੇ ਤੇ ਮੌਕੇ ਦੇ ਇੱਥੇ ਲੋਕ ਜਿਹੜੇ ਹੈਗੇ ਨੇ ਉਹ ਬਾਰਿਸ਼ ਦਾ ਆਨੰਦ ਲੈ ਰਹੇ ਨੇ। ਨਾਲ ਜਿਹੜੇ ਪਕੌੜਿਆਂ ਦੀ ਸਟਾਲ ਲੱਗੀ ਹੋਈ ਹੈ, ਜਿੱਥੇ ਲੋਕ ਪਕੌੜੇ ਖਾ ਕੇ ਆਨੰਦ ਲੈ ਰਹੇ ਨੇ। ਆਪਾਂ ਸਾਰੀ ਗੱਲਬਾਤ ਜਿਹੜੇ ਕਿ ਇੱਥੋਂ ਦੇ ਨਿਵਾਸੀ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਜਿਹੜਾ ਹੈਗਾ ਮੌਸਮ ਬਦਲਿਆ, ਇਸ ਨੂੰ ਕਿਸ ਤਰ੍ਹਾਂ ਵੇਖਦੇ ਨੇ ਕਿ ਕਿਸਾਨਾਂ ਦੀ ਫਸਲਾਂ ਨੂੰ ਇਸ ਬਾਰਿਸ਼ ਨਾਲ ਜਿਹੜਾ ਹੈਗਾ ਕਾਫੀ ਫਾਇਦਾ ਹੋਵੇਗਾ।
ਮੈਂ ਜਸਵਿੰਦਰ ਸਿੰਘ ਕਟਾਰੀਆ ਬੁਰਜਾ ਚੌਂਕ ਤੋਂ ਬੋਲ ਰਿਹਾ ਹਾਂ। ਅੱਜ ਠੰਡਾ ਮੌਸਮ ਹੈ, ਪਕੌੜੇ ਦਾ ਕੰਮ ਬਹੁਤ ਵਧੀਆ ਚੱਲ ਰਿਹਾ ਹੈ। ਅਗਰ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ।
ਕਿੰਨੀ ਕੁ ਬਾਰਿਸ਼ ਪਈ ਹੈ?
ਬਾਰਿਸ਼ ਬਹੁਤ ਜ਼ਿਆਦਾ ਪੈ ਗਈ ਹੈ ਅੱਜ।
ਵਿਸ਼ਵਾਸ ਹੈ ਜੀ। ਠੀਕ ਹੈ ਜੀ, ਰੂੜੀਆਂ ਵਾਲੇ ਦਾ ਮੈਂ ਰਹਿਣ ਵਾਲਾ ਵੀ ਕਿਸਾਨਾਂ ਨੂੰ ਤਾਂ ਬਹੁਤ ਜ਼ਿਆਦਾ ਜੀ ਲਾਭ ਹੈ ਜੀ ਮੀਂਹ ਦਾ ਜੀ। ਲਗਭਗ ਜਿਹੜਾ ਆਮ ਜਨਤਾ ਨੂੰ ਥੋੜ੍ਹੀ ਜਿਹੀ ਔਖਾਈ ਹੈ ਜੀ ਮੀਂਹ ਕਾਰਨ।
Dainik Savera ਟੀਵੀ ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦ ਹਾਂ ਬੱਲੂਆਣਾ ਹਲਕਾ ਦੇ ਪਿੰਡ ਬੁਰਜਾਂ ਦੇ ਵਿੱਚ, ਜਿੱਥੇ ਅਚਾਨਕ ਮੌਸਮ ਬਦਲਿਆ ਤੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਇੱਕ ਪਾਸੇ ਪੰਜਾਬ ਰਾਜਸਥਾਨ ਬਾਰਡਰ ਦੇ ਨਾਲ ਗੰਗਾਨਗਰ ਜ਼ਿਲ੍ਹੇ ਦੇ ਵਿੱਚ ਜਿਹੜਾ ਬਾਰਿਸ਼ ਕਾਰਨ ਕਰਕੇ ਹੜ੍ਹ ਜੈਸੇ ਹਾਲਾਤ ਨੇ ਤੇ ਮੌਕੇ ਦੇ ਇੱਥੇ ਲੋਕ ਜਿਹੜੇ ਹੈਗੇ ਨੇ ਉਹ ਬਾਰਿਸ਼ ਦਾ ਆਨੰਦ ਲੈ ਰਹੇ ਨੇ। ਨਾਲ ਜਿਹੜੇ ਪਕੌੜਿਆਂ ਦੀ ਸਟਾਲ ਲੱਗੀ ਹੋਈ ਹੈ, ਜਿੱਥੇ ਲੋਕ ਪਕੌੜੇ ਖਾ ਕੇ ਆਨੰਦ ਲੈ ਰਹੇ ਨੇ। ਆਪਾਂ ਸਾਰੀ ਗੱਲਬਾਤ ਜਿਹੜੇ ਕਿ ਇੱਥੋਂ ਦੇ ਨਿਵਾਸੀ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਜਿਹੜਾ ਹੈਗਾ ਮੌਸਮ ਬਦਲਿਆ, ਇਸ ਨੂੰ ਕਿਸ ਤਰ੍ਹਾਂ ਵੇਖਦੇ ਨੇ ਕਿ ਕਿਸਾਨਾਂ ਦੀ ਫਸਲਾਂ ਨੂੰ ਇਸ ਬਾਰਿਸ਼ ਨਾਲ ਜਿਹੜਾ ਹੈਗਾ ਕਾਫੀ ਫਾਇਦਾ ਹੋਵੇਗਾ।
ਮੈਂ ਜਸਵਿੰਦਰ ਸਿੰਘ ਕਟਾਰੀਆ ਬੁਰਜਾ ਚੌਂਕ ਤੋਂ ਬੋਲ ਰਿਹਾ ਹਾਂ।
ਅੱਜ ਠੰਡਾ ਮੌਸਮ ਹੈ, ਪਕੌੜੇ ਦਾ ਕੰਮ ਬਹੁਤ ਵਧੀਆ ਚੱਲ ਰਿਹਾ ਹੈ। ਗਰ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ।
ਕਿੰਨੀ ਕੁ ਬਾਰਿਸ਼ ਪਈ ਹੈ?
ਬਾਰਿਸ਼ ਬਹੁਤ ਜ਼ਿਆਦਾ ਪੈ ਗਈ ਹੈ ਅੱਜ।
ਵਿਸ਼ਵਾਸ ਹੈ ਜੀ। ਠੀਕ ਹੈ ਜੀ, ਰੁੜੀਆਂ ਵਾਲੇ ਦਾ ਮੈਂ ਰਹਿਣ ਵਾਲਾ। ਵੀ ਕਿਸਾਨਾਂ ਨੂੰ ਤਾਂ ਬਹੁਤ ਜ਼ਿਆਦਾ ਜੀ ਲਾਭ ਹੈ ਜੀ ਮੀਂਹ ਦਾ ਜੀ। ਲਗਭਗ ਜਿਹੜਾ ਆਮ ਜਨਤਾ ਨੂੰ ਥੋੜ੍ਹੀ ਜਿਹੀ ਔਖਾਈ ਹੈ ਜੀ ਮੀਂਹ ਕਾਰਨ।
Dainik Savera ਟੀਵੀ ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦ ਹਾਂ Balluana ਹਲਕਾ ਦੇ ਪਿੰਡ ਬੁਰਜਾਂ ਦੇ ਵਿੱਚ, ਜਿੱਥੇ ਅਚਾਨਕ ਮੌਸਮ ਬਦਲਿਆ ਤੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਇੱਕ ਪਾਸੇ ਪੰਜਾਬ ਰਾਜਸਥਾਨ ਬਾਰਡਰ ਦੇ ਨਾਲ ਗੰਗਾਨਗਰ ਜ਼ਿਲ੍ਹੇ ਦੇ ਵਿੱਚ ਜਿਹੜਾ ਬਾਰਿਸ਼ ਕਾਰਨ ਕਰਕੇ ਹੜ੍ਹ ਜੈਸੇ ਹਾਲਾਤ ਨੇ ਤੇ ਮੌਕੇ ਦੇ ਇੱਥੇ ਲੋਕ ਜਿਹੜੇ ਹੈਗੇ ਨੇ ਉਹ ਬਾਰਿਸ਼ ਦਾ ਆਨੰਦ ਲੈ ਰਹੇ ਨੇ। ਨਾਲ ਜਿਹੜੇ ਪਕੌੜਿਆਂ ਦੀ ਸਟਾਲ ਲੱਗੀ ਹੋਈ ਹੈ, ਜਿੱਥੇ ਲੋਕ ਪਕੌੜੇ ਖਾ ਕੇ ਆਨੰਦ ਲੈ ਰਹੇ ਨੇ। ਆਪਾਂ ਸਾਰੀ ਗੱਲਬਾਤ ਜਿਹੜੇ ਕਿ ਇੱਥੋਂ ਦੇ ਨਿਵਾਸੀ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਜਿਹੜਾ ਹੈਗਾ ਮੌਸਮ ਬਦਲਿਆ, ਇਸ ਨੂੰ ਕਿਸ ਤਰ੍ਹਾਂ ਵੇਖਦੇ ਨੇ ਕਿ ਕਿਸਾਨਾਂ ਦੀ ਫਸਲਾਂ ਨੂੰ ਇਸ ਬਾਰਿਸ਼ ਨਾਲ ਜਿਹੜਾ ਹੈਗਾ ਕਾਫੀ ਫਾਇਦਾ ਹੋਵੇਗਾ।
ਮੈਂ ਜਸਵਿੰਦਰ ਸਿੰਘ ਕਟਾਰੀਆ ਬੁਰਜਾ ਚੌਂਕ ਤੋਂ ਬੋਲ ਰਿਹਾ ਹਾਂ। ਅੱਜ ਠੰਡਾ ਮੌਸਮ ਹੈ, ਪਕੌੜੇ ਦਾ ਕੰਮ ਬਹੁਤ ਵਧੀਆ ਚੱਲ ਰਿਹਾ ਹੈ। ਗਰ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ।
ਕਿੰਨੀ ਕੁ ਬਾਰਿਸ਼ ਪਈ ਹੈ?
ਬਾਰਿਸ਼ ਬਹੁਤ ਜ਼ਿਆਦਾ ਪੈ ਗਈ ਹੈ ਅੱਜ।
ਵਿਸ਼ਵਾਸ ਹੈ ਜੀ। ਠੀਕ ਹੈ ਜੀ, ਰੁੜੀਆਂ ਵਾਲੇ ਦਾ ਮੈਂ ਰਹਿਣ ਵਾਲਾ। ਵੀ ਕਿਸਾਨਾਂ ਨੂੰ ਤਾਂ ਬਹੁਤ ਜ਼ਿਆਦਾ ਜੀ ਲਾਭ ਹੈ ਜੀ ਮੀਂਹ ਦਾ ਜੀ। ਲਗਭਗ ਜਿਹੜਾ ਆਮ ਜਨਤਾ ਨੂੰ ਥੋੜ੍ਹੀ ਜਿਹੀ ਔਖਾਈ ਹੈ ਜੀ ਮੀਂਹ ਕਾਰਨ।
Dainik Savera ਟੀਵੀ ਬਣਾਉਣਾ ਤੁਹਾਨੂੰ ਸ਼ਾਇਦ ਦੀ ਰਿਪੋਰਟ।